ਇਹ ਟੈਂਟ ਵਾ, ਇਹਦੀ ਸੇਵਾ ਜਿਹੜੇ ਇੱਥੋਂ ਦੇ ਸਰਪੰਚ ਸਾਹਿਬ ਉਹਨਾਂ ਨੇ ਸੇਵਾ ਨਿਭਾਈ ਆ।
ਸਰਪੰਚ ਸਾਹਿਬ ਨੇ ਕੀਤੀ ਹੈ ਜੀ।
ਮੈਂ ਕੁੜੀ ਸਾਡੀ ਨੂੰ ਉਲਾਂਭਾ ਦੇ ਦੇਣਾ ਜੇ ਇੱਥੇ ਸੇਵਾ ਨਾ ਨਿਭਾਈ ਤੇ। ਠੀਕ ਹੈ ਨਾ? ਇਹ ਦਰੀਆਂ ਹੀ ਘੱਟਾ ਵਾ। ਕਹਿੰਦਾ ਨਹੀਂ ਵੀ ਦੂਜੀਆਂ ਪਲੇਟ ਲਿਆਂਦੀਆਂ, ਦੂਜੀਆਂ ਦਰੀਆਂ ਵੀ ਲਿਆਂਦੀਆਂ। ਤੇ ਮੈਂ ਕਿਹਾ ਜਦੋਂ ਬਰਾਤ ਇਹ ਕੀ ਕਿਹਾ ਹੈਗਾ?
ਮੈਂ ਕੋਠਾ ਪਾ ਕੇ ਦਊਂਗਾ।
ਇਹਨੇ ਕੋਠਾ ਪਾ ਕੇ ਦੇਣਾ ਤੇ ਏਸੀ ਲਵਾ ਕੇ ਦੇਣਾ ਇਹਨੇ।
ਏਸੀ ਮੇਰੇ ਵੱਲੋਂ, ਕੋਠਾ ਮੇਰੇ ਵੱਲੋਂ ਆ।
ਇਹ ਪੁੱਤ ਵੀਡੀਓ ਵੀ ਬਣ ਗਈ ਹੁਣ।
ਕਿੰਨੇ ਵਜੇ ਆਏ ਹਰ ਅੱਜ? ਬਣ ਗਏ ਚੌਲ? ਕੀ ਕੀ ਤਿਆਰ ਕੀਤਾ ਅੱਜ ਸਾਰਾ ਸਮਾਨ ਤੁਸੀਂ ਦੱਸੋ ਜੀ। ਕਿਹੜੀ ਕਿਹੜੀ ਚੀਜ਼ ਬਣਾਈ? ਖਾਓਗੇ ਨਾ ਨਾਲ? ਇਹ ਨਾ ਉਹ ਭਰਾਵਾ, ਮੇਰੀ ਆਵਾਜ਼ ਤਾਂ ਆਉਣੀ ਨਹੀਂ, ਇਹਦੀਆਂ ਢੱਕਣਾਂ ਦੀਆਂ ਆਵਾਜ਼ਾਂ ਹੀ ਆਈ ਜਾਂਦੀਆਂ। ਇਹ ਦਾਲ, ਮਟਰ ਦੀ ਤੇ ਦਾਲ ਹੋਰ ਮਿਕਸ, ਮਿਕਸ ਵਾ। ਅੱਛਾ, ਤਿੰਨ ਚੀਜ਼ਾਂ ਵਾ?
ਜੀ, ਨਾਲ ਪਕੌੜੇ ਆ, ਨਾਲ ਪਨੀਰ ਵਾਲੇ।
ਅੱਛਾ।
ਤੇ ਨਾਲ ਬ੍ਰੈਡ ਆ।
ਅੱਛਾ।
ਤੇ ਨਾਲ ਪਾਲਕ ਵਾਲਾ।
ਤੇ ਕਿੰਨੇ?
ਮੈਂ ਕੱਟਣੀ ਨਹੀਂ, ਜ਼ਬਾਨਾਂ ਮਾਰੀ ਜਾਂਦਾ ਵਾ।
ਧੰਨਵਾਦ ਜੀ। ਇਹ ਆਪਣਾ ਸਾਜਨ ਵੀਰ ਜਿਹੜਾ ਆਪਣੇ ਵਿਆਹਾਂ ਦੀਆਂ ਤੁਹਾਨੂੰ ਪਤਾ ਡਿਊਟੀਆਂ ਨਿਭਾਉਂਦਾ ਹੁੰਦਾ ਵਾ ਤੇ ਹਰ
ਕਰਤਾ ਪਰ ਕੋਹ ਨਹੀਂ।
ਦੂਜਾ ਸੇਵਾ ਨਿਭਾਉਂਦਾ ਵਾ ਤੇ ਪਿਛਲੇ ਵਿਆਹ ਦੇ ਵਿੱਚ ਇਹਨੇ ਵੀਡੀਓ ਵੀ ਆਪ ਹੀ ਬਣਾਈ, ਆਪਦੀ ਮਰਜ਼ੀ ਨਾਲ ਬਣਾਈ, ਕਹਿੰਦਾ ਤੂੰ ਵਧੀਆ ਵੀਡੀਓ ਨਹੀਂ ਬਣਾਉਂਦਾ। ਵੀਡੀਓ ਤੇਰੀ ਬਹੁਤ ਚੱਲੀ ਹੋਈ।
ਪੂਰਾ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਪੂਰਾ ਦੱਬ ਕੇ ਕਰਿਓ।
ਕਿਹਨੇ ਮੈਨੂੰ ਕਿ ਤੈਨੂੰ?
ਮੇਰੀ ਵੀਡੀਓ ਨੂੰ। ਤੇ ਫਿਰ ਆਪਾਂ ਇਸ ਮਹੀਨੇ ਵਿੱਚ ਮਾਲਕ ਦੀ ਕਿਰਪਾ ਨਾਲ ਮਹੀਨੇ ਫੇਰ ਕਰਾਂਗੇ।
ਹਾਂ, ਸਹੀ ਗੱਲ। ਸਾਨੂੰ ਵੀ ਬੱਤਾ ਬੁੱਤਾ ਦੇ ਦੇ। ਆ ਜਾ, ਨਾਲ ਹੀ ਚੱਲੀਏ ਆਪਾਂ। ਉਹ ਆ ਜਾ, ਨਾਲ ਹੀ। ਆ ਜਾ, ਆ ਜਾ।
ਆ ਫੜ, ਮੈਂ ਲੈ ਕੇ ਆਵਾਂ।
ਆ ਜਾ।
ਟਰੇ ਲੈ, ਮੈਂ ਲੈ ਕੇ ਆਵਾਂ। ਆ ਪਿਆ ਦੇ ਵੀਰਾਂ ਨੂੰ ਪਹਿਲਾਂ।
ਅਸੀਂ ਪੀ ਲਿਆ, ਉਧਰ ਦੇ ਆ। ਚੱਲ ਇਹਨਾਂ ਪਿਆ ਦੇ, ਪਿਆ ਦੇ ਵੀਰਾਂ ਨੂੰ। ਉਹਨੇ ਨਾ ਆਪ ਤੇ ਗਲਾਸ ਫੜ ਲਿਆ ਤੇ ਉਹਨੇ ਕਿਹੜਾ ਅਸੀਂ ਪੀ ਲਿਆ। ਵੀਰ ਗਾਲ ਕੱਢਣ ਲੱਗਾ, ਮੈਂ ਚਲੋ ਪੀ ਲਿਆ।
ਨਾਲ ਹੀ ਪਕੌੜੇ ਆ ਜਾ, ਆ ਜਾ। ਆ ਜਾ, ਮੂਰਤੀ ਆਇਆ, ਨਿੱਕਾ ਮੂਰਤੀ ਆਇਆ।
ਕੋਚ ਸਾਹਿਬ ਆ।
ਹਾਏ, ਮਾਤਾ ਤੂੰ ਮੇਕਅਪ ਕੀਤਾ? ਅੱਛਾ, ਪੱਕਾ ਵਾ? ਅੱਛਾ। ਮੈਂ ਕਿਹਾ ਕੁੜੀਆਂ ਵੀ
ਤੂੰ ਮਾਮਾ ਹੱਥ ਦਬਾਈ ਜਾਂਦਾ।
ਹਾਂਜੀ, ਹਾਂਜੀ।
ਚੱਲ ਆਪਾਂ ਵੀ ਬੱਚੇ।
ਕਰ ਲਓ, ਕਰ ਲਓ। ਸੁੱਖੇ, ਸੁੱਖੇ।
ਉਹ ਬੱਲੇ ਦਾ।
ਘਰੇ ਪਰਿਵਾਰ ਠੀਕ ਠਾਕ?
ਬਸ ਮੇਰਾ, ਮੇਰਾ।
ਹਾਂਜੀ, ਹਾਂਜੀ।
ਮੇਰਾ। ਆਪਾਂ ਚਾਹ ਪਾਣੀ ਖਾ ਕੇ ਤੇ ਬਰਾਤ ਬਿਠਾਉਣੀ ਤੇ।
ਮੈਂ ਤੁਹਾਨੂੰ ਦੱਸਦਾ।
ਉੱਪਰ ਕੁਰਸੀਆਂ ਲਾਈਆਂ। ਵਧੀਆ, ਵਧੀਆ ਜੀ। ਨਹੀਂ, ਚਲੋ ਵਧੀਆ।
ਸਾੜ ਦੋ ਛੱਤਾਂ ਦੇ।
ਅੱਛਾ, ਫਿਰ ਠੀਕ ਆ, ਤੂੰ ਸਭ ਨਾਲ ਲਿਆਂਦੇ ਆ।
ਤੇ ਹੋਰ।
ਅਰੇ ਵੀ ਖਾਈ ਸੰਗਤ ਨੂੰ। ਹਾਂਜੀ, ਤੁਹਾਨੂੰ ਇੱਧਰ ਆਪਾਂ ਟੈਂਟ ਵਿੱਚ
ਕਿੱਥੇ? ਇਹ ਕਿਹੜਾ ਤੂੰ ਲਾਇਆ ਵਾ?
ਪ੍ਰੋਗਰਾਮ।
ਇਹ ਭਾਈ ਦਾ ਵਾ। ਠੀਕ ਆ। ਨਹੀਂ ਹੈਗਾ ਤੇ ਭਾਵੇਂ ਭਰਾ, ਪਰ ਹੈਗਾ ਤੇ ਭਾਈ ਹੀ ਆ ਨਾ। ਆਹੋ, ਹੈਗਾ ਤੇ ਭਾਈ ਹੀ ਨਾ ਬਾਅਦ ਚ। ਹਾਂ। ਮੈਂ ਕੁੜੀ ਸਾਡੀ ਉਲਾਮਾ ਦੇ ਦੇਣਾ ਜੇ ਸੇਵਾ ਨਾ ਨਿਭਾਈ ਤੇ। ਠੀਕ ਹੈ ਨਾ? ਤੇਰੇ ਹਾਈ ਕੋਰਟ 'ਚ, ਤੇਰੇ ਹਾਈ ਕੋਰਟ ਤੇ ਕੰਪਲੇਂਟ ਪਾ ਦੇਣੀ। ਇਹ ਬਹੁਤ ਸੋਹਣਾ। ਇਹ ਟੈਂਟ ਤੁਸੀਂ ਕਿ ਲਾਏ ਕਿਨੇ ਆ?
ਮੁੰਡਿਆਂ ਨੇ, ਮੁੰਡਿਆਂ ਨੇ।
ਚਲੋ ਵਧੀਆ। ਭਾਈ ਜੀ, ਜਿਹੜਾ ਇਹ ਟੈਂਟ ਵਾ, ਇਹਦੀ ਸੇਵਾ ਜਿਹੜੇ ਇੱਥੋਂ ਦੇ ਸਰਪੰਚ ਸਾਹਿਬ ਉਹਨਾਂ ਨੇ ਸੇਵਾ ਨਿਭਾਈ ਆ।
ਸਰਪੰਚ ਸਾਹਿਬ ਨੇ ਕੀਤੀ ਹੈ ਜੀ।
ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਵੇਖੋ ਕਿੰਨਾ ਸੋਹਣਾ ਟੈਂਟ ਵਾ, ਤੇ ਟੈਂਟ ਵਾਲੇ ਵੀਰ ਦਾ ਵੀ ਧੰਨਵਾਦ ਕਿ ਸਾਫ ਸੁਥਰਾ ਵੀਰ ਨੇ ਟੈਂਟ ਭੇਜਿਆ ਵਾ। ਨਹੀਂ ਪਿਛਲਾ ਇੱਕ ਵਿਆਹ ਹੀ ਕੀਤਾ ਸੀ, ਮੈਂ ਦੱਸਾਂ ਨਹੀਂ।
ਚਮਚੇ ਨਾਲ, ਚਮਚੇ, ਚਮਚੇ ਨਾਲ।
ਤੇ ਬੁੱਕ ਤੋਂ ਮੇਰੀ ਮਾਰਦੀ
ਮੋਟੇ ਆ ਗਲਾ।
ਫੇਰ ਜਾ ਕੇ ਕਹਿੰਦਾ, "ਨਹੀਂ ਵੀਰ, ਦੂਜੀਆਂ ਵੀ ਲਿਆਂਦੀਆਂ।" ਮੈਂ ਕਿਹਾ, "ਵੀਰ, ਆ," ਮੈਂ ਕਿਹਾ, "ਵੀਰ, ਇੱਥੇ ਚੰਗਾ ਰਹਿਣ ਨਹੀਂ ਦਿੰਦਾ।" ਮੈਂ ਇੰਨਾ ਨਹੀਂ ਘੱਟਾ, ਮੈਂ ਥੱਲੇ ਘੱਟੇ 'ਚ ਨਹੀਂ ਘੱਟਾ ਹੈਗਾ ਜਿੰਨਾ ਮੈਂ ਤੇ ਦਰੀਆਂ ਹੀ ਘੱਟਾ ਵਾ। ਕਹਿੰਦਾ, "ਨਹੀਂ ਵੀਰ, ਦੂਜੀਆਂ ਪਲੇਟ ਲਿਆਂਦੀਆਂ, ਦੂਜੀਆਂ ਦਰੀਆਂ ਵੀ ਲਿਆਂਦੀਆਂ।" ਤੇ ਮੈਂ ਕਿਹਾ, ਜਦੋਂ ਬਰਾਤ
ਉਹ ਵੀ ਹੋ ਗਿਆ ਏਦਾਂ ਹੀ। ਭੇਜੇ ਨਹੀਂ ਉਹਨੇ ਪਹਿਲਾਂ।
ਉਹ ਪਤਾ ਕੀ ਕਰਦੇ ਆ, ਉਹ ਪਹਿਲਾਂ ਮਾੜੀਆਂ ਚੀਜ਼ਾਂ ਹੀ ਭੇਜਦੇ ਜੇ ਟੈਂਟ ਵਾਲਾ ਇਹਨੂੰ ਪਹਿਲਾਂ ਪਤਾ, ਇਹਨਾਂ ਪਹਿਲਾਂ ਮਾੜੀ ਚੀਜ਼ ਵਿਖਾਉਣੀ ਆ। ਆਹ ਸਪੈਸ਼ਲ ਪਹਿਲਾਂ ਇਹ ਧੋਣੀ ਪਤਾ ਕਿੰਨੀ ਔਖੀ ਆ। ਤੇ ਜੇ ਤੇ ਚੱਲ ਗਈ ਤੇ ਚੱਲ ਗਈ, ਨਾ ਚੱਲੀ ਤੇ ਫਿਰ ਇਹਨਾਂ ਨੇ ਚੱਲ ਕੋਈ ਨਹੀਂ, ਦੂਜੀਆਂ ਵੀ ਹੈਗੀਆਂ।
ਬਦਲ ਲੈਣੇ।
ਹੈਗਾ ਨਾ ਇਹ ਚੱਕਰ।
ਇਹ ਟੈਂਟ ਵਾਲਾ ਵੀ ਆਪਣੀ ਮੁੰਡੇ ਸਾਰੇ ਦਾ ਹੈਡ ਹੋਣੇ।
ਮੇਰਾ ਵੀ ਸਿਰ ਮਾਰੀ ਜਾਂਦਾ।
ਹਾਂ, ਤੇ ਹੱਥ ਭਰਨੀ ਪੈਂਦੀ ਆ।
ਚਾਹ ਛਕੀ, ਆ ਜਾਓ। ਚਾਹ ਛਕੀਏ।
ਅੱਜ ਦੀ ਜ਼ਿੰਮੇਵਾਰੀ ਹੈਡ ਨੂੰ ਬਣਾਇਆ ਗਿਆ ਇਸ ਦਾ।
ਹੈਂ?
ਹੈਡ ਦੀ ਜ਼ਿੰਮੇਵਾਰੀ ਇਹਨਾਂ ਦੀ।
ਇੱਧਰ ਆ ਜਾਓ ਬਾਬਾ ਜੀ।
ਤੂੰ ਦੌਕੇ ਮਾਰੀ
ਵੀਰ ਜੀ, ਆ ਜਾਓ ਤੁਸੀਂ, ਬਹਿ ਜਾਓ।
ਬਹਿਣਾ ਕੀ ਆਪਾਂ?
ਅੱਗੇ ਤਾਂ ਉੱਠਦੇ ਨਹੀਂ।
ਬੈਠੇ ਰਹਿੰਦੇ ਆ।
ਬਹਿ ਜਾਓ ਬਾਬਾ ਜੀ।
ਬਹਿ ਜਾਓ ਬਾਬਾ ਜੀ।
ਚੱਲ ਆਪਾਂ ਇੰਟਰੋਡਕਸ਼ਨ ਵੀ ਲੈਨੇ ਆ ਸਾਰੇ ਵੀਰਾਂ ਦੀ। ਤੇ ਇਹਦਾ ਹੈਪੀ ਵੀਰ, ਤੇਰਾ ਨਾਂ ਕੀ ਆ?
ਭਾਜੀ, ਮੇਰੇ ਦਾ
ਲੈ।
ਉਹ ਸੱਚ, ਪੰਜਾਬ, ਮੈਨੂੰ ਹੈਪੀ ਚ ਦਿਮਾਗ ਚ ਨਿਕਲ ਆਉਂਦਾ। ਪੰਜਾਬ ਮੇਰਾ ਵੀ ਸੱਜਣ ਹੈਗਾ। ਤੇ ਤੇਰਾ ਵੀਰ ਕੀ ਨਾਂ ਹੈ? ਬਾਊ। ਇਹੋ ਪਿੰਡ ਆ ਵੀਰ ਦਾ? ਤੁਹਾਡਾ ਪੁੱਤ? ਨਹੀਂ, ਇਹੋ ਪਿੰਡ ਆ। ਤੇਰਾ ਵੀਰ?
ਰਿਸ਼ਪਾਲ ਸਿੰਘ।
ਰਿਸ਼ਪਾਲ। ਤੇ ਆਹ ਤੇ ਸਾਡਾ ਸਭਰਾਵਾਂ ਵਾਲਾ।
ਇੱਕ ਮਿੰਟ ਬੋਲਦੇ, ਸਾਰੇ ਜਿੰਨੇ ਬੰਦੇ ਸਵੇਰੇ ਲੱਗੇ ਨਾ, ਸਾਰੇ A1 ਮਿਹਨਤੀ ਓਕੇ ਬੰਦੇ ਆ।
ਯਾਰ, ਮੈਂ ਤੈਨੂੰ ਇਹਨਾਂ ਨੂੰ ਮੈਂ ਪਹਿਲਾਂ ਹੀ ਆਖਿਆ, ਮੈਂ ਮੈਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਭੈਣ ਹੈਗੀ ਕਿਹਦੀ ਇਹਨਾਂ ਦੀ।
ਪਹਿਲਾ ਇਹੋ ਜਿਹਾ ਵਿਆਹ ਵੇਖਿਆ ਜਿਹੜੇ ਇੰਨੇ ਬੰਦੇ ਸਵੇਰੇ ਘੜੀ ਮੁੜੀ ਪੁੱਛਦੇ ਕੋਈ ਚੀਜ਼ ਲੋੜ ਆ ਤੇ ਲਿਆਈਏ। ਅੰਕਲ ਜੀ ਹੋਣੀ ਹੋ ਗਏ, ਅੰਕਲ ਹੋਣੀ, ਅੰਕਲ ਹੋਣੀ, ਸਾਰੇ ਬੜੇ ਵਧੀਆ, ਸਾਰੇ ਗੁੱਡ ਬੰਦੇ ਆ।
ਮੈਂ ਨਾ ਕੱਲ ਇਹਨਾਂ ਨਾਲ ਗੱਲ ਕਰਨਾ, ਮੈਂ ਕਿਹਾ ਸਾਨੂੰ ਜਦੋਂ ਅਸੀਂ ਵਿਆਹਾਂ 'ਚ ਜਾਈਦਾ ਨਾ, ਸਾਨੂੰ ਇੱਕ ਜਾਂ ਦੋ, ਵੱਧ ਤੋਂ ਵੱਧ ਤਿੰਨ ਕਿਤੇ ਜ਼ਿੰਮੇਵਾਰ ਬੰਦੇ ਮਿਲ ਜਾਂਦੇ ਆ, ਠੀਕ ਆ। ਬਾਕੀ ਤੇ ਮੈਂ ਕਿਹਾ ਰੱਬ ਦੇ ਵਿਆਹ ਆਏ ਹੁੰਦੇ ਆ ਵੀ ਕੋਈ ਉਹਨਾਂ ਨੂੰ ਹੁੰਦਾ ਵੀ ਚੱਲ ਸਾਡਾ ਕਿਹੜਾ ਵਿਆਹ ਵਾ। ਮੈਂ ਕਿਹਾ ਤੁਹਾਡਾ ਸਾਰਾ ਪਰਿਵਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਕੁੜੀ ਇਹਨਾਂ ਦੀ ਆ ਕਿ ਜਾਂ ਸਾਰੀ ਗਲੀ ਦੀ ਕੁੜੀ ਆ।
ਅਸੀਂ ਤਾਂ ਆਹ ਵਿਆਹ ਵੇਖ ਕੇ ਜਾਗਰੂਕ ਹੋਏ ਆ, ਅਸੀਂ ਪੂਰਾ ਸਹਿਯੋਗ ਦੇਵਾਂਗੇ ਜਿਹੜੀ ਵੀ ਚੀਜ਼ ਦਾ ਆਪਾਂ ਨੂੰ ਲੋੜ ਪਈ।
ਇਹ ਤੇ ਗੁਜਰਾਂ ਨੂੰ ਵੀ ਜਾਣਦੇ ਪਿਆਰ ਆ।
ਅਸੀਂ ਤਾਂ ਰਾਤੀ ਗੱਲ
ਮੈਨੂੰ ਡਰ ਲੱਗਦਾ ਕਿਤੇ ਸੰਸਥਾ ਨਾ ਖੋਲ੍ਹ ਲੈਣ।
ਚੰਗਾ ਇੱਕ ਹੋਰ।
ਆ ਤੁਹਾਡਾ ਭਰਾਵਾ, ਚੰਗਾ ਕਰੋ ਸੇਵਾ। ਆ ਚਾਹ ਫੜੋ ਮੇਰੀ।
ਤੂੰ ਆ ਗਿਆ ਰੋਟੀਆਂ ਛੱਡ ਕੇ।
ਜਾ ਪਾਣੀ ਲਿਆ।
ਜਾ ਪਾਣੀ ਲੈ ਗਿਆ ਬਾਊ ਓਏ।
ਹਾਂ, ਸਾਫ਼ ਹੈ ਗਲਾਸ।
ਮਾਮਾ, ਚੇਲਾ ਤੇਰਾ ਵਾਕਿਆ ਰਾਤੀ ਪੈਸੇ ਫੜਾਏ ਨਾ, ਮੋਲਾ ਮੋਲਾ ਹੈਗਾ ਨੀਂਦ ਚ ਮੋਲਾ।
ਜਿੰਨੀਆਂ ਰੋਟੀਆਂ ਲਾਉਂਦਾ, ਲਾਉਣ ਤੋਂ ਜ਼ਿਆਦੀਆਂ ਖਾ ਜਾਂਦਾ।
ਹੈਂ?
ਇਹ ਕੀ ਗਿਣਦੇ ਸੀਗੇ? ਹਾਂ, ਸੁੱਤਾ। ਇਹ ਤੇ ਬਿਨਾਂ ਐਵੇਂ ਗਿਣੇ ਨਾ, ਜੇ ਉਸਤਾਦ ਹੁੰਦਾ, ਸਾਡੇ ਦਾ ਵੀ ਉਸਤਾਦ ਹੁੰਦਾ ਇਹ। ਪਰ ਗਿਣੇ ਤਿੰਨ ਵਾਰੀ ਇਹਨੇ।
ਇਹ ਲੱਖ ਹੁੰਦਾ ਮਿੰਟ।
ਨਹੀਂ, ਮੁੰਡਾ ਸੁੱਤਾ ਠਾਇਆ।
ਮੈਂ 10 ਵਜੇ ਆਉਣਗੇ, 12, 1 ਵਜੇ ਆਏ ਗੁਰੂ।
10 ਵਜੇ।
ਆਂਦਾ 2 ਘੰਟੇ ਯਾਰ ਸੌਣਾ ਮੈਂ, ਉਸਤਾਦ ਨੇ ਫੇਰ ਲੈ ਜਾਣਾ ਵਾ, ਤੁਸੀਂ ਠਾਈ ਜਾਂਦੇ।
ਨਹੀਂ, ਕਾਰਡ ਕੱਢ ਗਿਆ ਤਾਂ ਸਾਡੇ ਕਾਰਡ ਕੱਢ ਗਿਆ, ਮੈਨੂੰ ਲੱਗਦਾ ਨਹੀਂ ਜਿਹੜਾ।
ਕੱਢ ਗਿਆ,
ਤੁਸੀਂ ਕੀ ਗੱਲ ਕੀਤੀ ਸੀ?
ਮੈਂ ਕਿਹਾ ਜੇ ਤੂੰ ਕਿੰਨੇ ਮਹੀਨੇ ਕੱਢ ਗਿਆ? ਇੱਕ ਮਹੀਨਾ ਕਿ 3 ਮਹੀਨੇ?
ਸੀਜ਼ਨ।
ਸੀਜ਼ਨ ਕੱਢਦਾ ਨਹੀਂ, ਕੋਠੇ ਤੇ ਗਈ ਨਹੀਂ, ਫਰਸ਼ ਪਾਉਂਦੀ ਸੀ ਮੈਂ।
ਫਰਸ਼ ਤੇ ਪਲਸਤਰ ਦੀ।
ਪੱਕੀ ਪੂਰੀ, ਪੂਰਾ ਪੱਕਾ ਹੈ।
ਪਲਸਤਰ ਦੀ, ਪਲਸਤਰ ਦੀ ਨਹੀਂ, ਮੈਂ ਫਰਸ਼ ਦੀ ਕਹੀ।
ਪਲਸਤਰ ਦੀ ਗੱਲ ਨਹੀਂ।
ਤੇ ਪਲਸਤਰ ਦੀ ਤੂੰ ਇਹਨੇ ਕੀ ਕਿਹਾ ਹੈਗਾ?
ਮੈਂ ਕੋਠਾ ਪਾ ਕੇ ਦਊਂਗਾ।
ਇਹਨੇ ਕੋਠਾ ਪਾ ਕੇ ਦੇਣਾ ਤੇ ਏਸੀ ਲਵਾ ਕੇ ਦੇਣਾ ਇਹਨੇ।
ਏਸੀ ਮੇਰੇ ਵੱਲੋਂ, ਕੋਠਾ ਮੇਰੇ ਵੱਲੋਂ ਆ।
ਇਹ ਪੁੱਤ ਵੀਡੀਓ ਵੀ ਬਣ ਗਈ ਹੁਣ।
ਮੈਂ ਨਾ ਕਹਾਂ, ਮੈਂ ਜਿੱਦਣ ਕੋਠਾ ਪਾਉਣਾ, ਮੈਂ 10 ਬੋਲ ਪਾ ਕੇ ਦਊਂਗਾ। ਇਹ ਕਹਿੰਦਾ, ਨਹੀਂ ਉਸਤਾਦ, ਅਸੀਂ ਨਹੀਂ ਪਾਉਣਾ, ਠੰਡ ਲੰਘ ਲੈਣ ਦੇ।
ਹਾਂ।
ਜਿੱਦਣ ਆਖਦੇ ਉਦਣ ਪਾ ਦੂੰਗਾ।
ਸੀਜ਼ਨ ਲੰਘ ਲੈਣ ਦੇ, ਉਧਰ ਜਿਹੜਾ ਆਇਆ ਹੋਵੇ ਲੈਂਟਰ ਤੇ ਕੰਮ ਆਇਆ ਤੇ ਉਧਰ ਤੂੰ ਆਖੇ ਵੀ
ਮਾਮਾ,
ਇਹਨੇ
ਤੂੰ ਇਧਰੋਂ ਪਾ ਰਹੇ, ਉਧਰੋਂ ਤੇ ਬੁੱਢੇ ਨਾਲ ਲੜੀ ਆ, ਮੇਰਾ ਵਿਆਹ ਕਰੋ ਹੁਣ।
ਆਹ ਤੇਰੇ ਘਰੇ ਵੀ ਰੌਲਾ ਮਿਲਦਾ ਈ। ਕੋਈ ਨਹੀਂ, ਆਪਣੇ ਆਪ ਅੱਧੇ ਗੱਲ ਲੈ ਦਾਂਗੇ ਇੱਕ।
ਵੀਰਾਂ ਨੂੰ ਦੇ। ਪਰ ਰਹਿਣ ਦੇ ਤੁਹਾਨੂੰ।
ਕੋਈ ਕੱਟਣਾ ਪੈਣਾ ਵਿੱਚੋਂ।
ਕੋਈ ਨਹੀਂ ਗਾ।
ਕੋਈ ਨਹੀਂ, ਫਿਰ ਸ਼ਾਮ ਨੂੰ ਜਾ ਕੇ ਐਡਿਟ ਕਰ ਲਿਓ।
ਇਹ ਕਰੀ ਦੀ ਆ ਤੇ ਕੀਤਾ ਕਈ ਕਿਸੇ ਨੂੰ ਕਿਹੋ ਜਿਹੀ ਗੱਲ ਨਿਕਲ ਜਾਂਦੀ। ਇੱਕ ਵਾਰੀ ਪੂਰੀ ਵੀਡੀਓ ਵੇਖ ਕੇ ਨਾ।